ਮੈਂ ਬਾਬੇ ਬਿਧੀ ਚੰਦ ਦੇ ਪਾਵਨ ਸਥਾਨ ਤੇ ਆਇਆ ਤੇ ਇੱਕ ਬੀਬੀ ਨੂੰ ਕੁਰਸੀ ਡਾਹ ਕੇ ਬੈਠਿਆਂ ਵੇਖਿਆ। ਸੱਚ ਜਾਣਿਆ ਜੇ, ਮੈਨੂੰ ਗੋਲੀ ਵੱਜੇ ਤੇ ਮੈਨੂੰ ਇੰਨੀ ਪੀੜ ਨਹੀਂ ਹੋਈ ਜਿੰਨੀ ਮੈਨੂੰ ਬੀਬੀ ਦੀ ਕੁਰਸੀ ਵੇਖ ਕੇ ਪੀੜ ਹੋਈ ਜੇ। ਜੇ ਮੈਨੂੰ ਗੋਲੀ ਵੱਜ ਜਾਏ ਨਾ ਤੇ ਸ਼ਾਇਦ ਮੈਂ ਇੰਨੀ ਦਰਦ ਮਹਿਸੂਸ ਨਾ ਕਰਾਂ ਜਿੰਨੀ ਗੁਰੂ ਦਰਬਾਰ ਵਿੱਚ ਕਿਸੇ ਕੁਰਸੀ ਤੇ ਬੈਠੇ ਮਨੁੱਖ ਨੂੰ ਵੇਖ ਲਾਂ। ਕਿਉਂ? ਮੈਨੂੰ ਇਹ ਨਹੀਂ ਪਤਾ ਵੀ ਇਹ ਚੰਗਾ ਜਾਂ ਮਾੜਾ ਹੈ, ਪਰ ਮੈਂ ਦਿਲ ਦੀ ਤਹਿ ਤੋਂ ਕਹਿੰਦਾ ਜੇ ਕਿਸੇ ਨੂੰ ਦਿਸੇ ਜਾਂ ਨਾ ਦਿਸੇ, ਪਰ ਮੈਨੂੰ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਗੁਰੂ ਅਰਜਨ ਪ੍ਰਤੱਖ ਦੀਦਾ ਹੈ। ਮੈਨੂੰ ਕਿਸੇ ਦਾ ਨਹੀਂ ਪਤਾ, ਮੈਨੂੰ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਚੋਂ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਦੀਦਾਰ ਹੁੰਦੇ ਨੇ। ਜਿਹੜਾ ਮੇਰੇ ਗੁਰੂ ਦਾ ਨਹੀਂ ਬਣਿਆ ਉਹਦੇ ਨਾਲ ਮੇਰੀ ਕੋਈ ਸਾਂਝ ਨਹੀਂ, ਤੇ ਜਿਹੜਾ ਮੇਰੇ ਗੁਰੂ ਦਾ ਸੇਵਾਦਾਰ ਹੈ ਨਾ, ਉਹਨਾਂ ਦੇ ਚਰਨਾਂ ਦੀ ਧੂੜੀ ਮੇਰੇ ਮੱਥੇ ਤੇ ਲੱਗਦੀ ਮੈਂ ਵਡਭਾਗਾ ਸਮਝਦਾ ਹਾਂ। ਮੈਂ ਥੋੜਾ ਜਿਹਾ ਦੀ ਭੂਮਿਕਾ ਬੇਨਤੀ ਕਰਾਂ। ਮੈਂ ਦਸ਼ਮੇਸ਼ ਦਰਬਾਰ ਕੈਨੇਡਾ ਕਥਾ ਕਰਕੇ ਆਪਣੇ ਕਮਰੇ 'ਚ ਆਇਆ। ਇੱਕ ਬੜਾ ਸਾਊ ਸੁਭਾਅ ਦਾ ਬੰਦਾ ਮੇਰੇ ਮਗਰ ਆਇਆ। ਕਈ ਬੰਦੇ ਉੱਚੇ ਹੁੰਦੇ, ਉੱਚਾ ਨਹੀਂ ਸੀ, ਬੜਾ ਸਮਝਦਾਰ ਸੀ। ਬੜੇ ਪ੍ਰੇਮ ਤੇ ਪਿਆਰ ਨਾਲ ਮੈਨੂੰ ਕਹਿਣ ਲੱਗਾ, ਗਿਆਨੀ ਤੁਸੀਂ ਬੜੀ ਸਖਤ ਕਥਾ ਕਰਦੇ ਹੋ ਤੇ ਤੁਹਾਡੇ ਸਿੱਖੀ ਹੈ। ਮੈਂ ਉਸ ਵੀਰ ਨੂੰ ਆਖਿਆ ਵੀ ਗੁਰਮੁਖਾ ਬੇਨਤੀ ਆਉਣ ਵੀ ਮੇਰੇ ਕੋਲ ਆਉਣ ਜਾਣ ਦੀ ਟਿਕਟ ਹੈ, ਤੇਰੀ ਟਿਕਟ ਮੈਂ ਖਰੀਦਦਾ ਆਉਣ ਜਾਣ ਦੀ। ਪੱਟੀ ਦਾ ਇਲਾਕਾ ਮੇਰਾ, ਮੇਰਾ ਪਿੰਡ ਭੂਰੇ ਕੋਨੇ ਖੇਮ ਕਰਨ ਕੋਲ, ਤੇ ਆਪਾਂ ਪੱਟੀ ਆਮ ਬੱਸ ਵਿੱਚ ਬਵਾਂਗੇ, ਸਾਡੇ ਬੱਸ ਵਿੱਚ ਬਾਰੀਆਂ ਨਹੀਂ ਹੁੰਦੀਆਂ। ਸਾਡਾ ਮੈਂ ਕਿਹਾ ਇਲਾਕਾ ਇਹਨਾਂ ਐਡਵਾਂਸ ਹੈ ਵੀ ਅਸੀਂ ਬਾਰੀਆਂ ਪੁੱਟ ਦਿੱਤੀਆਂ ਨੇ ਵੀ ਮਰਜ਼ੀ ਅੰਦਰ ਜਾਈਏ ਮਰਜ਼ੀ ਬਾਹਰ ਜਾਈਏ। ਮੈਂ ਕਿਹਾ ਆਪਾਂ ਉਸ ਬੱਸ ਵਿੱਚ ਬਹਿ ਜਾਂਗੇ ਤੇ ਤੇਰੀ ਨਿਗਾਹ ਥਾਣੀ ਜਿਹੜਾ ਸਾਰਿਆਂ ਤੋਂ ਨਿਕੰਮਾ ਬੰਦਾ ਹੋਵੇ ਨਾ, ਉਹਦੇ ਨਾਲ ਸੀਟ ਤੇ ਬਹਿ ਜੀ। ਤੂੰ ਗੁਰੂ ਘਰ ਦੇ ਕੋਈ ਉਲਟ ਗੱਲ ਕਹੀਂ, ਜੇ ਤਾਂ ਤੈਨੂੰ ਗਲੋਂ ਫੜ ਲੇ ਤੇ ਮੈਂ ਜਿੱਤ ਗਿਆ, ਤੇ ਜੇ ਹੰਗਾਰਾ ਭਰਦੇ ਤੇ ਮੈਂ ਹਾਰ ਗਿਆ। ਬਸ ਇਹ ਫੈਸਲਾ ਪੱਟੀ ਆਪਾਂ ਜਾ ਕਰਾਂਗੇ। ਉਹ ਕਹਿੰਦਾ ਗਿਆਨੀ ਜੀ ਮੈਂ ਤੁਹਾਡੀ ਗੱਲ ਨਹੀਂ ਸਮਝਿਆ। ਮੈਂ ਕਿਹਾ ਸੀ ਕਿਤਾਬੀ ਸਿੱਖ ਨਹੀਂ, ਸਾਨੂੰ ਗੁੜਤੀ ਜੰਮਦਿਆਂ ਸਾਰ ਗੁਰਮਤਿ ਦੀ ਮਿਲੀ ਹੈ। ਆਮ ਕਰਕੇ ਭਾਈ ਸਾਹਿਬ ਨੇ ਵੀ ਕਥਾ ਕੀਤੀ, ਮੈਂ ਵੀ ਕਿਤਾਬਾਂ ਪੜ੍ਹਦਾ ਕਿਉਂਕਿ ਮੇਰਾ ਤਾਂ ਮਹਿਕਮਾ। ਮੈਂ ਕਿਹਾ ਸਾਡਾ ਇਲਾਕਾ ਜਿਹੜਾ ਨਾ ਉਹ ਸਿੱਖੀ ਦੀ ਇੱਕ ਨਰਸਰੀ ਹੈ। ਉਸ ਭਰਾ ਨੂੰ ਮੈਂ ਆਖਿਆ, ਮੈਂ ਕਿਹਾ ਸਾਨੂੰ ਕਿਤਾਬਾਂ ਦੀ ਲੋੜ ਨਹੀਂ, ਤੂੰ ਅੰਮ੍ਰਿਤਸਰ ਸਾਹਿਬ ਤੋਂ ਤੁਰੀ, ਇੱਕ ਸਾਂਧਰਾ ਪਿੰਡ ਹੈ ਜਿੱਥੋਂ ਦੇ ਬਾਬੇ ਬਘੇਲ ਸਿੰਘ ਨੇ ਜਾ ਕਰਕੇ ਬੁੱਢੇ ਜੌੜ ਮੱਸੇ ਰੰਗੜ ਦੀ ਖਬਰ ਦਿੱਤੀ।
ਉਹਦੇ ਤੋਂ ਅੱਗੇ ਜਾਈ ਬਾਬੇ ਬੁੱਢੇ ਸਾਹਿਬ ਦੀ ਬੀੜ ਹੈ, ਜਿਸ ਬਾਬੇ ਬੁੱਢੇ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਵਰ ਦਿੱਤਾ ਸੀ, ਬੁੱਢਿਆ ਮੈਂ ਤੈਥੋਂ ਓਹਲੇ ਨਾ ਹੋਸਾਂ। ਉਹਦੇ ਤੋਂ ਅੱਗੇ ਜਾਈ ਝਬਾਲ ਨਗਰ ਹੈ, ਜਿੱਥੋਂ ਦਾ ਭਾਈ ਲੰਗਾਹ ਹੋਇਆ। ਧਿਆਨ ਦਿਆ ਜੇ ਆਪਾਂ ਜ਼ਿਮੀਂਦਾਰ ਬੈਠੇ ਆ ਇੱਥੇ, ਜੇ ਕਿਸੇ ਗੁਰਮੁਖ ਪਿਆਰੇ ਨੇ ਪੰਜ ਹਜ਼ਾਰ ਦਿੱਤਾ ਹੋਇਆ ਨਾ, ਤੇ ਉਹਨੇ ਕਹਿਣਾ ਸੀ ਸੰਤੋਖ ਸਿੰਘ ਵੇਖ ਅੱਗੇ ਨਾਲੋਂ ਵੱਧ ਕੇ ਐਤਕੀ ਇਕੱਤੀਆਂ ਤੋਂ ਇਕਵੰਜਾ ਕਰ ਦਿੱਤਾ ਸੀ। ਉਹ ਭਾਈ ਲੰਗਾਹ ਉਹ ਜ਼ਮਾਨੇ ਦੇ ਵਿੱਚ ਤਿੰਨ ਲੱਖ ਰੁਪਈਆ ਸਰਕਾਰ ਨੂੰ ਮਾਮਲਾ ਤਰਦਾ ਸੀ, ਕਿੱਡਾ ਅਮੀਰ ਹੋਵੇਗਾ ਭਾਈ ਲੰਗਾਹ ਜਿਹੜਾ ਨਾ। ਤੁਸੀਂ ਇਤਿਹਾਸ ਪੜ੍ਹੋ, ਜਿਹੜੀ ਆਪਾਂ ਪੱਟੀ ਨੂੰ ਨੌ ਲੱਖੀ ਪੱਟੀ ਕਹਿੰਦੇ, ਇਹਦਾ ਕਾਰਨ ਇਹ ਹੈ ਤਿੰਨ ਲੱਖ ਨੌਸ਼ਹਿਰੇ ਵਾਲੇ ਚੌਧਰੀ, ਤਿੰਨ ਲੱਖ ਝਬਾਲ ਵਾਲੇ ਤੇ ਤਿੰਨ ਲੱਖ ਪੱਟੀ ਵਾਲੇ ਤਾਰਦੇ ਸਨ, ਕੁੱਲ ਪੈਸਾ ਬਣਦਾ ਨੌ ਲੱਖ, ਤਾਂ ਨੌ ਲੱਖੀ ਪੱਟੀ ਕਹਿੰਦੇ ਆ। ਮੈਂ ਕਿਹਾ ਇੱਥੇ ਬਸ ਨਹੀਂ, ਉਸ ਬਾਬੇ ਲੰਗਾਹ ਦੇ ਭਰਾ ਦੀ ਪੋਤਰੀ ਹੋਈ ਮਾਤਾ ਭਾਗ ਕੌਰ, ਜਿਹਨੇ ਟੁੰਬਿਆ ਔਰ ਉਹਨਾਂ ਗੁਰਮੁਖਾਂ ਨੇ ਗੁਰਦੇਵ ਦੇ ਕੋਲੋਂ ਬਦਾਵਾ ਪਾੜਿਆ, ਉਹ ਵੀ ਸਾਡੇ ਇਲਾਕੇ ਦੀ ਸਾਡੀ ਵਡੇਰੀ ਸੀ। ਉਹਦੇ ਥੋੜਾ ਥੋੜਾ ਜਿਹਾ ਅੱਗੇ ਜਾਈ ਬਾਬਾ ਵੀਰ ਸਿੰਘ ਨੌਰੰਗਾਬਾਦੀ ਦਾ ਜਨਮ ਸਥਾਨ ਹੈ ਗੱਗੋ ਬੂਹਾ। ਸਾਨੂੰ ਕੋ ਮਾੜਾ ਜਾਂ ਓਏ ਕਹਿ ਦੇ ਤੇ ਮਾਰਨ ਤੱਕ ਜਾਂਦੇ ਆ। ਉਹਦੇ ਵਿੱਚ ਕਿੰਨੀ ਜਰਨ ਸ਼ਕਤੀ ਸੀ, ਕਿੰਨੀ ਟਾਲਰੇਸ਼ਨ ਪਾਵਰ ਸੀ। ਉਹਨੂੰ ਮਾਰਨ ਵਾਸਤੇ ਤੋਪਾਂ ਲੈ ਕੇ ਚੜੇ ਨੇ, ਦਸ ਹਜ਼ਾਰ ਸੈਨਾ ਆਈ ਹੈ ਤੇ ਇੰਨਾ ਠੰਡਾ ਬਾਬਾ ਕਹਿੰਦਾ ਗੁਰਮੁਖੋ ਉਹਨਾਂ ਨੇ ਲੰਗਰ ਤਿਆਰ ਕਰੋ, ਉਹਨਾਂ ਲਈ ਗਰਮ ਪਾਣੀ ਕਰੋ, ਉਹਨਾਂ ਨੇ ਆਪਾਂ ਨੂੰ ਮਾਰਨਾ ਤੇ ਸਾਡੇ ਮਾਰਨ ਤੋਂ ਬਾਅਦ ਮੁੜ ਕੇ ਗਰਮ ਪਾਣੀ ਨਾਲ ਨਹਾ ਕੇ ਥਕੇਵਾਂ ਲਾਹ ਲੈਣਗੇ। ਉਹਦੇ ਤੋਂ ਮੈਂ ਕਿਹਾ ਅੱਗੇ ਜਾਵੀਂ, ਇਹ ਕੁਰਸੀ ਨੇ ਕਥਾ ਮੇਰੀ ਟੇਢੀ ਕੀਤੀ, ਤੁਸੀਂ ਇਹ ਨਾ ਕਿਹਾ ਵੀ ਗਿਆਨੀ ਨੂੰ ਕਥਾ ਨਹੀਂ ਆਉਂਦੀ ਤੇ ਟਾਈਮ ਪਾਸ ਕਰਦਾ। ਮੈਂ ਇਹ ਤੁਹਾਨੂੰ ਇਹ ਟੁੰਬਣ ਲੱਗਾ, ਅਸੀਂ ਸਿੱਖੀ ਦੀ ਨਰਸਰੀ 'ਚ ਪੈਦਾ ਹੋਏ ਹਾਂ, ਲੇਕਿਨ ਦੁੱਖ ਦੀ ਗੱਲ ਇੱਕ ਲੜਕੀ ਨੌਜਵਾਨ ਕੁਰਸੀ ਡਾਹ ਕੇ ਬੈਠੀ ਤੇ ਕਿਸੇ ਰੋਕਿਆ ਹੀ ਨਹੀਂ। ਮੈਂ ਕੋਈ ਠੇਕੇਦਾਰ ਤਾਂ ਨਹੀਂ ਨਾ। ਮੈਂ ਚਾਹੁੰਦਾ ਮੈਂ ਤੁਹਾਨੂੰ ਕਲੀਅਰ ਕੱਟ ਆਖਿਆ ਵੀ ਜਿਹੜਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਦਾ ਨਾ, ਇਹਦਾ ਮਤਲਬ ਇਹ ਨਹੀਂ ਕਿ ਸੰਤ ਜਰਨੈਲ ਸਿੰਘ ਸ਼ਹੀਦ ਹੋ ਗਏ ਨੇ, ਅਸੀਂ ਉਹਨਾਂ ਦੀ ਸੰਗਤ ਕੀਤੀ ਹੈ। ਅਗਰ ਜੇ ਅਸੀਂ ਗੁਰੂ ਕੀ ਬੇਅਦਬੀ ਵੇਖਦੇ ਤੇ ਅਸੀਂ ਮਸੰਦ, ਅਸੀਂ ਗੁਰੂ ਕੇ ਸਿੱਖ ਨਹੀਂ। ਅਸੀਂ ਜੇ ਗੁਰੂ ਕੀ ਬੇਅਦਬੀ ਅਰਬੀ ਕਰਦੇ ਹਾਂ ਨਾ, ਅਸੀਂ ਮਸੰਦ ਹਾਂ। ਸਿੱਖ ਉਹ ਹੈ ਜਿਹੜਾ ਸਿੱਖੀ ਸਿਧਾਂਤ ਲਈ ਆਪਣਾ ਜੀਵਨ ਪ੍ਰਵਾਨ ਕਰਦੇ, ਜਿਹੜਾ ਕੇਵਲ ਨੋਟਾਂ ਨੂੰ ਗਰਾਉਣ ਵਾਸਤੇ ਲੈਕਚਰ ਕਰਦਾ ਉਹ ਮਸੰਦ ਹੈ। ਗੁਰਸਿੱਖੀ ਜਿਉਣ ਲਈ ਹੈ, ਗੁਰਸਿੱਖੀ ਵਿਖਾਉਣ ਲਈ ਨਹੀਂ। ਇਹ ਉਹ ਨਗਰ ਜੇ ਤੁਹਾਡੇ ਵਡੇਰੇ ਬਵੰਜਾ ਦੀ ਗਿਣਤੀ 'ਚ ਅਕਾਲ ਤਖਤ ਗਏ, ਉਹਨਾਂ ਤਨਖਾਹ ਨਹੀਂ ਮੰਗੀ। ਉਹਨਾਂ ਆਖਿਆ ਪਾਤਸ਼ਾਹ ਸਾਡਾ ਸੀਸ ਹਾਜ਼ਰ ਹੈ ਔਰ ਕੱਲੇ ਤੁਹਾਡੇ ਪਿੰਡ ਚੋਂ ਬਵੰਜਾ ਗੁਰਸਿੱਖ ਗਏ ਸਨ, ਤੁਹਾਡੇ ਪਿੰਡ ਦਾ ਗੁਰੂ ਦੀ ਵਡਿਆਈ ਕਰਨ ਵਾਲੇ ਨੱਥੇ ਤੇ ਬਦੁੱਲੇ ਗਏ, ਉਹਨਾਂ ਨੂੰ ਗੁਰਦੇਵ ਨੇ ਹਾਥੀ ਤੇ ਬਿਠਾ ਕਰਕੇ ਸਨਮਾਨ ਦਿੱਤਾ। ਮੈਂ ਉਹਨੂੰ ਬੇਨਤੀ ਕੀਤੀ, ਬਾਬੇ ਬਿਧੀ ਚੰਦ ਦੇ ਨਗਰ ਤੋਂ ਅੱਗੇ ਜਾਈ, ਭਾਈ ਤਾਰੂ ਸਿੰਘ ਹੈ। ਅੱਜ ਦੀ ਮਾਂ ਕਹਿੰਦੀ ਮੇਰੇ ਕਾਕੇ ਨੇ ਬਾਹਰ ਜਾਣਾ ਤੇ ਪੁੱਤਰ ਦਾੜ੍ਹੀ ਤੇ ਮੁੱਛਾਂ ਵੀ ਉਡਾ ਦੇ, ਪਰ ਉਸ ਪੂਲੇ ਪਿੰਡ ਦੀ ਮਾਂ ਨੇ ਅਰਦਾਸ ਕੀਤੀ, ਬਾਜਾਂ ਵਾਲਿਆ ਤੇਰਾ ਇਹ ਨਾਦੀ ਪੁੱਤਰ ਹੈ, ਮੇਰਾ ਬਿੰਦੀ ਪੁੱਤਰ ਹੈ, ਮੇਰਾ ਪੁੱਤ ਘੋੜੀ ਤੇ ਚੜ੍ਹੇ ਜਾਂ ਨਾ ਚੜ੍ਹੇ ਪਰ ਸਿੱਖੀ ਨੂੰ ਆਂਚ ਨਾ ਲੱਗੇ। ਇਹ ਬਾਬਾ ਭਾਈ ਤਾਰੂ ਸਿੰਘ ਦੀ ਮਾਂ ਨੇ ਅਰਦਾਸ ਕੀਤੀ ਸੀ। ਉਹਦੇ ਤੋਂ ਥੋੜਾ ਜਿਹਾ ਅੱਗੇ ਜਾਂਦੇ ਹਾਂ, ਡੇਢ ਮੀਲ, ਇੱਕ ਬਜ਼ੁਰਗ ਬਾਬਾ ਪਝੱਤਰ ਸਾਲ ਦੀ ਉਮਰ ਹੈ। ਅਸੀਂ ਤਾਂ ਸੱਠਾਂ ਦੇ ਕਹਿੰਦੇ ਗਿਆਨੀ ਜੀ ਕੀ ਕਰੋ ਤੁਸੀਂ ਵੀ ਸੱਚੇ, ਪਰ ਗੋਡੇ ਕੰਮ ਨਹੀਂ ਕਰਦੇ। ਮੈਂ ਰੋਜ਼ ਬੋਲਦਾ, ਹਰ ਥਾਂ ਤੇ ਬੋਲਦਾ, ਮਿੱਤਰਾ ਤੂੰ ਕਹਿੰਦਾ ਗੋਡੇ ਨਹੀਂ ਕੰਮ ਕਰਦੇ, ਜਿੱਦਣ ਫੱਟੇ ਤੇ ਪਵੇਂਗਾ ਉਦਣ ਸਿੱਧੇ ਹੋਣਗੇ, ਜਿੱਦਣ ਫੱਟੇ ਤੇ ਪਵੇਂਗਾ ਉਦਣ ਮੋੜ ਕੇ ਵਿਖਾਵੀਂ ਖਾਂ, ਉਦਣ ਜਰਾਬਾਂ ਪਾ ਕੇ ਵਿਖਾਈ ਖਾਂ। ਪਝੱਤਰ ਸਾਲ ਦਾ ਬਾਬਾ ਹੈ। ਮੈਂ ਜਿਹੜੀ ਗੱਲ ਕਹਿਣ ਲੱਗਾ, ਮੇਰੇ ਭਰਾ ਬੈਠੇ ਨੇ ਕਵੀਸ਼ਰ ਸਿੰਘ, ਇਹਨਾਂ ਨੇ ਮੁੜ ਕੇ ਮੈਨੂੰ ਪੁੱਛਣਾ ਵੀ ਗਿਆਨੀ ਜੀ ਕਿਹੜੀ ਪੋਥੀ 'ਚ ਲਿਖੀ ਹੈ। ਇਹ ਸੰਤ ਕਰਤਾਰ ਸਿੰਘ ਦੀ ਜ਼ਬਾਨ ਦੀ ਪੋਥੀ 'ਚੋਂ ਮੈਂ ਪੜ੍ਹੀ ਹੈ। ਉਹਨਾਂ ਦੇ ਕਹਿਣ ਮੁਤਾਬਕ ਬਾਬਾ ਦੀਪ ਸਿੰਘ ਇੱਕ ਸੌ ਗਿਆਰਾਂ ਜਪਜੀ ਸਾਹਿਬ ਦੇ ਪਾਠ ਕਰਦੇ ਸਨ। ਇਹ ਸੰਤ ਕਰਤਾਰ ਸਿੰਘ ਹੋਰਾਂ ਸਾਨੂੰ ਪੜ੍ਹਾਇਆ। ਪਝੱਤਰ ਸਾਲ ਦਾ ਬਾਬਾ ਸਿਰ ਕੱਟਿਆ ਗਿਆ ਤੇ ਨਾਲ ਦੇ ਨੇ ਆਖਿਆ ਬਾਬਾ ਜੀ ਅਜੇ ਦਰਬਾਰ ਸਾਹਿਬ ਦੂਰ ਹੈ। ਉਹਨੇ ਆਖਿਆ ਸੀ ਕੀ ਫਰਕ ਪੈਂਦਾ ਹੈ, ਸਿੱਖਾ ਜੇ ਵਿਗੜਿਆ ਵੀ ਕੀ ਹੈ। ਉਹਦਾ ਮੇਨ ਕਾਰਨ ਉਸ ਬਾਬਾ ਦੀਪ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਬਾਣੀ ਲਿਖਣ ਦੀ ਸੇਵਾ ਕੀਤੀ ਸੀ, ਬਾਣੀ ਪੜ੍ਹਨ ਦੀ ਸੇਵਾ ਕੀਤੀ ਸੀ। ਆਪਾਂ ਥੋੜਾ ਜਿਹਾ ਲਹਿੰਦੇ ਵਾਲੇ ਪਾਸੇ ਵੱਲ ਜਾਂਦੇ ਹਾਂ। ਭਾਈ ਜੇਠਾ ਜੇ ਜਹਾਂਗੀਰ ਦੀ ਗੱਲ ਗੁਰਮੁਖ ਪਿਆਰੇ ਭਾਈ ਸੰਤੋਖ ਸਿੰਘ ਕਹਿ ਕੇ ਗਏ ਨੇ, ਗੁਰੂ ਦੇ ਅਦਬ ਵਾਸਤੇ ਸ਼ੇਰ ਬਣ ਕੇ ਜਹਾਂਗੀਰ ਦੀ ਤੇ ਛਾਤੀ ਤੇ ਚੜਿਆ, ਮਿੱਤਰਾ ਗੁਰੂ ਨੂੰ ਰਿਹਾ ਕਰਦੇ, ਨਹੀਂ ਤੇ ਕੱਲ ਨੂੰ ਤੇਰਾ ਪਟਾਕਾ ਪਾ ਦਿਆਂਗੇ। ਉਹ ਭਾਈ ਜੇਠਾ ਵੀ ਇਸ ਇਲਾਕੇ ਦਾ ਸੀ। ਅੱਗੇ ਜਾਂਦੇ ਆ, ਭਾਈ ਤਾਰਾ ਸਿੰਘ ਵਾਂ, ਜਿਹਨੂੰ ਬੜਾ ਲੋਕਾਂ 'ਚ ਪਿਆਰ ਸਤਿਕਾਰ ਸੀ, ਕਹਿਣ ਲੱਗੇ ਬਾਬਾ ਜੀ ਸੱਜੇ ਖੱਬੇ ਹੋ ਜਾਓ। ਕਹਿਣ ਲੱਗਾ ਮੈਂ ਗੁਰੂ ਕਾ ਲੰਗਰ ਛੱਡ ਕੇ ਆਪਣੀ ਜਾਨ ਬਚਾ ਲਾਂ। ਔਰ ਗੁਰੂ ਕੇ ਲੰਗਰ ਵਾਸਤੇ ਬਾਬਾ ਤਾਰਾ ਸਿੰਘ ਵਾਂ ਕੁਰਬਾਨੀ ਕੀਤੀ, ਬਾਈ ਸਿੰਘ ਨਾਲ ਸ਼ਹੀਦ ਹੋਏ। ਤੇ ਆਪਾਂ ਇਕੱਲੇ ਠੰਡੇ ਨਹੀਂ, ਦੋ ਤਾਰਾਂ ਹੁੰਦੀਆਂ ਨੇ, ਇੱਕ ਗਰਮ ਇੱਕ ਸਰਦ। ਵੈਸੇ ਆਪਣੇ ਮਾਝੇ ਦੇ ਇਲਾਕੇ ਜਿਹੜੀ ਨਾੜ ਹੈ ਇਹ ਤਕਰੀਬਨ ਗਰਮ ਹੈ, ਠੰਡੀ ਨਹੀਂ।
ਆ ਕਈ ਬੰਦੇ ਜਦੋਂ ਆ ਗੱਲ ਕਰਦੇ ਨੇ ਸਾਕੇ ਦੀ, ਇੱਕ ਨੌਜਵਾਨ ਮੇਰਾ ਵਿਦਿਆਰਥੀ ਦਾ ਵਿਦਿਆਰਥੀ, ਉਹ ਕਹਿਣ ਲੱਗਾ ਬਾਬੇ ਜਰਨੈਲ ਸਿੰਘ ਨੂੰ ਨਮਸਕਾਰ, ਪਰ ਕਹਿੰਦਾ ਨਾਲ ਜਿਹੜੇ ਮਾਝੇ ਵਾਲੇ ਨੇ ਨਾ, ਇਹਨਾਂ ਵੀ ਜਿਹੜਾ ਮੋਢਾ ਡਾਹ ਕੇ ਨਾਲ ਕੁਰਬਾਨੀ ਕੀਤੀ, ਆਪਾਂ ਉਹ ਵੀ ਚੇਤੇ ਰੱਖੀਏ ਕਰੀਏ ਭਾਈ ਅਮਰੀਕ ਸਿੰਘ ਵਰਗਿਆਂ ਨੂੰ। ਇਸ ਇਲਾਕੇ ਦਾ ਹੋਇਆ ਗੁਰਮੁਖ ਪਿਆਰਾ ਬਾਬਾ ਸੁੱਖਾ ਸਿੰਘ ਕੰਬੋ ਕੀ ਮਾੜੀ, ਬੱਚਾ ਹੈ, ਮਾਂ ਪਿਓ ਨੇ ਸਰਕਾਰ ਤੋਂ ਡਰਦਿਆਂ ਕੇਸ ਮਨਾ ਦਿੱਤੇ। ਕਹਿਣ ਲੱਗਾ ਜੇ ਮੋਹਰ ਹੀ ਨਹੀਂ ਤੇ ਰੁਪਈਆ ਕਿਸ ਕੰਮ। ਔਰ ਗੁਰੂ ਕਾ ਅੰਮ੍ਰਿਤ ਛਕ ਕੇ ਭਾਈ ਸੁੱਖਾ ਸਿੰਘ ਨੇ ਜੋ ਕੰਮ ਕੀਤਾ ਉਹ ਆਪਣੀ ਮਿਸਾਲ ਆਪ ਹੈ। ਇਹ ਮੈਨੂੰ ਪੰਜ ਸੱਤ ਗੱਲਾਂ ਤਾਂ ਕਹਿਣੀਆਂ ਪਈਆਂ ਵੀ ਆਪਾਂ ਉਸ ਇਲਾਕੇ ਦੇ ਸਿੱਖ ਹੋਈਏ ਤੇ ਆਪਾਂ ਇਹ ਨਾ ਵੇਖੀਏ ਵੀ ਗੁਰੂ ਕਾ ਅਪਮਾਨ ਕੌਣ ਕਰ ਰਿਹਾ, ਇਹਦੇ ਤੋਂ ਵੱਡੀ ਕੋਈ ਬੁਰੀ ਗੱਲ ਨਹੀਂ। ਇਸ ਕਰਕੇ ਮੈਂ ਬੇਨਤੀ ਕਰਾਂ, ਆਪਾਂ ਗੁਰਸਿੱਖ ਹਾਂ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਜਿੰਨਾ ਵੀ ਅਦਬ ਕਰੀਏ ਓਨਾ ਥੋੜਾ ਹੈ।